ਆਜੋ ਜੀ, ਆਜੋ, ਗਰਮਾ ਗਰਮ ਲੌਂਗ ਇਲਾਇਚੀ ਵਾਲੀ ਚਾਹ ਤੇ ਪ੍ਰਸ਼ਾਦੇ ਛਕ ਕੇ ਜਾਓ ਜੀ। ਆਜੋ ਜੀ, ਆਜੋ।
ਕੁਰਬਾਨੀ ਨੂੰ ਬੱਚਿਆਂ ਵਾਲੇ ਭੁੱਲ ਨਾ ਜਾਇਓ, ਬੱਚਿਆਂ ਦੀ ਕੁਰਬਾਨੀ ਨੂੰ।
ਆਜੋ ਜੀ, ਆਜੋ, ਗਰਮਾ ਗਰਮ ਲੌਂਗ ਇਲਾਇਚੀ ਵਾਲੀ ਚਾਹ ਤੇ ਪ੍ਰਸ਼ਾਦੇ ਛਕ ਕੇ ਜਾਓ ਜੀ। ਆਜੋ ਮੇਰੇ ਵੀਰ।
ਆਜੋ ਜੀ, ਆਜੋ, ਗਰਮਾ ਗਰਮ ਚਾਹ ਲੌਂਗ ਇਲਾਇਚੀਆਂ ਵਾਲੀ ਮੇਰਾ ਵੀਰ ਜ਼ਰੂਰ ਛਕ ਕੇ ਜਾਓ।
ਸਾਨੂੰ ਪੰਜਾਬ ਦੇ ਬਹਾਦਰ।
ਆ ਦੇਖੋ ਭਾਈ ਇੱਧਰ ਨੂੰ। ਹਾਂ।
ਲਓ ਜੀ, ਲਓ, ਲਓ।
ਹਾਂ, ਇਹ ਬੰਦਾ ਬਹੁਤ ਸੇਵਾ ਕਰਦਾ ਜੀ।
ਉਹ ਚਾਹ ਪਿਲਾਉਣ ਲੱਗੇ ਹੁਣ ਅਸੀਂ, ਪਾਣੀ ਰਹਿਣ ਤੋਂ ਹੁਣ। ਚਾਹ ਪਿਲਾ ਦੇ ਚੱਲ। ਆ ਜਾ, ਇੱਧਰ ਨੂੰ ਆ ਜਾ। ਹਾਂ, ਪਾਣੀ ਪਿਲਾਉਣ ਚੱਲੇ ਬਾਬੇ।
ਹਾਂਜੀ, ਚੱਲ ਰਹੀ ਸੇਵਾ। ਹੋਰ ਜੀ, ਚੱਲ ਰਹੀ ਸੇਵਾ? ਲਓ ਜੀ, ਸੇਵਾ ਚੱਲ ਰਹੀ, ਸੇਵਾ, ਲੰਗਰ ਦੀ ਸੇਵਾ।
ਇਹ ਮੁੰਡੇ ਨੂੰ।
ਲਓ ਜੀ।
ਸਾਡੇ ਲਾਂਗਰੀ ਦੀ ਪੱਕੀ ਵੀਡੀਓ ਬਣਾ। ਉਹ ਸਾਡੇ ਜ਼ਰੂਰ ਬਣਾਈ।
ਬਣਾ ਲਈ ਮਹਾਰਾਜ।
ਉਹ ਵਾਲੇ ਜਿਹੜੇ ਸੇਵਾ ਕਰਦੇ ਆ।
ਅੱਛਾ ਜੀ।
ਹਾਂ, ਪੈਸੇ ਬਹੁਤ ਮੰਗਦਾ ਐ ਵੀ ਲੈ ਵਿੱਚ।
ਕੋਈ ਗੱਲ ਨਹੀਂ, ਉਹਦਾ ਵੀ ਪਰਿਵਾਰ ਆ। ਇਹ ਪੱਕੇ ਸਾਡੇ ਜਦੋਂ ਤੋਂ ਲੰਗਰ ਚੱਲ ਰਿਹਾ, ਉਦੋਂ ਤੋਂ ਇਹਨਾਂ ਨੇ ਚਾਹ ਦੀ ਪੱਕੀ ਸੇਵਾ ਰੱਖੀ ਹੋਈ ਹੈ।
ਅੱਛਾ। ਵਾਹ ਜੀ ਵਾਹ।
ਔਰ ਇੰਨੀ ਵਧੀਆ ਚਾਹ ਹੈ, ਤੁਸੀਂ ਇਹ ਪੀ ਕੇ ਜਾਣੀ ਹੈ।
ਉਹ ਸਾਡਾ ਕੱਲਾ ਸਿੰਘ ਮਾਰੂ 1.25 ਲੱਖ ਦਿੱਲੀਏ, ਕੱਲਾ ਸਿੰਘ ਮਾਰੂ 1.25 ਲੱਖ ਦਿੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਲੰਗਰ ਹੈ, ਪਿੰਡ ਰੈਲੋਂ ਖੁਰਦ ਦੀ ਸਮੂਹ ਸਾਧ ਸੰਗਤ ਵੱਲੋਂ ਮਿਲ ਕੇ ਇਕੱਠੇ ਹੋ ਕੇ ਲਗਾਇਆ ਜਾਂਦਾ। ਇਹ ਲੰਗਰ ਹੋਲੇ ਮਹੱਲੇ ਦੇ ਉਪਲਕਸ਼ ਦੇ ਵਿੱਚ ਸਮੂਹ ਸਾਧ ਸੰਗਤ ਦੀ ਸਹਿਯੋਗ ਦੇ ਨਾਲ, ਨੌਜਵਾਨਾਂ ਦੇ ਸਹਿਯੋਗ ਦੇ ਨਾਲ ਪੂਰੇ ਪਿੰਡ ਦੇ ਸਾਰੇ ਮਾਈ ਭਾਈ ਮਿਲ ਕੇ, ਰਲ ਕੇ ਸਹਿਯੋਗ ਕਰਦੇ ਆ ਤੇ ਇਹ ਲੰਗਰ ਦਾ ਜਿਹੜਾ ਹੈ ਪ੍ਰਬੰਧ ਕਰਦੇ ਆ। ਹੋਲੇ ਮਹੱਲੇ ਦੀ ਤਿਉਹਾਰ ਦੇ ਉੱਤੇ ਪੂਰੀ ਸਮੂਹ ਸਾਧ ਸੰਗਤ ਤੇ ਪੂਰੇ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।